ਇੱਕ ਇਸਤਰੀ ਸੋਚਿਆ ਕਰਦੀ ਸੀ ਕਿ ਸ਼ਰਾਬੀ ਪਤੀ ਨਾਲ ਰਹਿਣਾ ਬੜਾ ਮੁਸ਼ਕਲ ਸੀ। ਉਸਨੇ ਤਲਾਕ ਲੈਣ ਬਾਰੇ ਸੋਚਿਆ ਹੀ ਨਹੀਂ, ਤਲਾਕ ਲਿਆ ਵੀ। ਹੋ ਉਦਾਸ ਹੋ ਤਾਂ ਨਾਂਹਪੱਖੀ ਤੁਹਾਡੇ ਨਾਲ ਗੁੱਸੇ ਹੈ। ਜਦੋਂ ਪਿਤਾ ਨਹੀਂ ਰਹੇਗਾ, ਸੋਚੋ ਸੋਚੋ ਜਦੋਂ ਤੁਸੀਂ ਤੁਰ ਕੇ ਬਾਥਰੂਮ ਤੱਕ ਵੀ ਨਾ ਜਾ ਸਕਦੇ ਹੋਏ, ਉਦੋਂ ਸਥਿਤੀ ਕੀ? ਅਕਸਰ ਹੀ ਜਿਹੜੀ ਵਰਤਮਾਨ ਸਥਿਤੀ ਹੈ, ਉਸ ਵਿੱਚ ਦੋਸ਼ ਕੱਢਦੇ ਹਾਂ, ਪਰੰਤੂ ਵਰਤਮਾਨ ਸਥਿਤੀ ਮੁਸ਼ਕਲ ਜ਼ਰੂਰ ਹੁੰਦੀ ਹੈ, ਪਰ ਇਹ ਅਸੰਭਵ ਜਾਂ ਭੈੜੀ ਸਥਿਤੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਸੁਖਮੰਦਰ ਬਰਾੜ ਤੇ ਤੁਸੀਂ ਦੇਖ ਰਹੇ ਹੋ Charcha Punjab. ਵਿਚਾਰ ਆਪੋ ਆਪਣਾ ਪ੍ਰੋਗਰਾਮ ਲੈ ਕੇ ਅੱਜ ਫੇਰ ਤੁਹਾਡੀ ਖਿਦਮਤ ਵਿੱਚ ਹਾਜ਼ਰ ਹਾਂ। ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਦੁਖੀ ਹੋ, ਉਦਾਸ ਹੋ ਤਾਂ ਨਾਂਹਪੱਖੀ ਸੋਚ ਅਪਣਾਓ। ਆਮ ਤੌਰ ਤੇ ਸਾਨੂੰ ਕਿਹਾ ਜਾਂਦਾ ਹੈ ਕਿ ਹਮੇਸ਼ਾ ਹੀ ਹਾਂ ਪੱਖੀ ਸੋਚ ਅਪਣਾਓ, ਪਰ ਅੱਜ ਆਪਾਂ ਗੱਲ ਕਰਾਂਗੇ ਨਾਂਹ ਪੱਖੀ ਸੋਚ ਦੀ। ਪਿਤਾ ਤੁਹਾਡੇ ਨਾਲ ਗੁੱਸੇ ਹੈ। ਜਦੋਂ ਪਿਤਾ ਨਹੀਂ ਰਹੇਗਾ, ਸੋਚੋ ਉਦੋਂ ਕੀ ਕਰੋਗੇ? ਪਤਨੀ ਬਿਮਾਰ ਹੈ, ਚੰਗਾ ਖਾਣਾ ਨਹੀਂ ਬਣਾ ਸਕਦੀ। ਜਦੋਂ ਕੁਝ ਵੀ ਨਹੀਂ ਕਰ ਸਕੇਗੀ, ਉਦੋਂ ਤੁਹਾਡਾ ਕੀ ਹਾਲ ਹੋਏਗਾ? ਮੰਨ ਲਓ ਵੀ ਤੁਹਾਨੂੰ ਤੁਰਨ ਦੇ ਵਿੱਚ ਥੋੜ੍ਹੀ ਜਿਹੀ ਤਕਲੀਫ ਹੈ, ਪਰ ਜਦੋਂ ਸੋਚੋ ਜਦੋਂ ਤੁਸੀਂ ਤੁਰ ਕੇ ਬਾਥਰੂਮ ਤੱਕ ਵੀ ਨਾ ਜਾ ਸਕਦੇ ਹੋਏ, ਉਦੋਂ ਸਥਿਤੀ ਕਿਹੋ ਜਿਹੀ ਹੋਵੇਗੀ? ਜੋ ਵੀ ਸਥਿਤੀ ਹੋਵੇ, ਉਸ ਦਾ ਭੈੜੇ ਤੋਂ ਭੈੜਾ ਰੂਪ ਕਿਆਸ ਕਰੋ। ਨਾਂਹਪੱਖੀ ਸੋਚ ਨਾਲ ਤੁਸੀਂ ਆਪਣੇ ਆਲੇ ਦੁਆਲੇ ਦਾ ਮਹੱਤਵ ਸਮਝੋਗੇ। ਤੁਸੀਂ ਸ਼ਿਕਾਇਤਾਂ ਲਾਉਣ ਦੀ ਥਾਂ ਧੰਨਵਾਦ ਕਰਨ ਲੱਗ ਜਾਓਗੇ। ਇੱਕ ਇਸਤਰੀ ਸੋਚਿਆ ਕਰਦੀ ਸੀ ਕਿ ਸ਼ਰਾਬੀ ਪਤੀ ਨਾਲ ਰਹਿਣਾ ਬੜਾ ਮੁਸ਼ਕਲ ਸੀ। ਉਸਨੇ ਤਲਾਕ ਲੈਣ ਬਾਰੇ ਸੋਚਿਆ ਹੀ ਨਹੀਂ, ਤਲਾਕ ਲਿਆ ਵੀ, ਪਰ ਇਕੱਲੇ ਰਹਿਣਾ ਸ਼ਰਾਬੀ ਪਤੀ ਨਾਲ ਰਹਿਣ ਦੀ ਤੁਲਨਾ ਵਿੱਚ ਉਸ ਨੂੰ ਸਵਰਗ ਮਹਿਸੂਸ ਨਾ ਹੋਇਆ। ਅਸੀਂ ਅਕਸਰ ਹੀ ਜਿਹੜੀ ਵਰਤਮਾਨ ਸਥਿਤੀ ਹੈ, ਉਸ ਵਿੱਚ ਦੋਸ਼ ਕੱਢਦੇ ਹਾਂ, ਪਰੰਤੂ ਵਰਤਮਾਨ ਸਥਿਤੀ ਮੁਸ਼ਕਲ ਜ਼ਰੂਰ ਹੁੰਦੀ ਹੈ, ਪਰ ਇਹ ਅਸੰਭਵ ਜਾਂ ਭੈੜੀ ਸਥਿਤੀ ਨਹੀਂ ਹੁੰਦੀ। ਇਹ ਸਥਿਤੀ ਕਿੰਨੀ ਵੀ ਭੈੜੀ ਹੋਵੇ, ਉਸ ਦੀ ਤੁਲਨਾ ਵਿੱਚ ਜਿਹੜੀ ਵਰਤਮਾਨ ਸਥਿਤੀ ਹੈ, ਉਹ ਬਿਹਤਰ ਹੁੰਦੀ ਹੈ। ਤੁਸੀਂ ਗੁਆਂਢੀ 'ਚ ਨੁਕਸ ਕੱਢਦੇ ਹੋ। ਸੋਚੋ ਕਿ ਜੇ ਕੋਈ ਵੀ ਤੁਹਾਡੇ ਗੁਆਂਢ ਵਿੱਚ ਨਾ ਹੋਵੇ, ਕੀ ਉਦੋਂ ਤੁਸੀਂ ਬਿਹਤਰ ਹੋਵੋਗੇ? ਇਸ ਲਈ ਕੁਝ ਚਿਰ ਨਾਂਹ ਪੱਖੀ ਸੋਚ ਅਪਣਾਓ ਤੇ ਜ਼ਿੰਦਗੀ ਵਿੱਚ ਸੁੱਖ ਸ਼ਾਂਤੀ ਮਿਲੇਗੀ। ਅਸਲ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਥਿਤੀ ਕਿਹੋ ਜਿਹੀ ਵੀ ਹੋਵੇ, ਕੁਦਰਤ ਉਸ ਦੇ ਵਿੱਚ ਬਦਲਾਅ ਲੈ ਕੇ ਆਉਂਦੀ ਹੈ। ਦੋਸਤੋ, ਇਹ ਵਿਚਾਰ ਤੁਹਾਨੂੰ ਚੰਗੇ ਲੱਗੇ ਹੈ ਤਾਂ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਇਹਨਾਂ ਵਿਚਾਰਾਂ ਨਾਲ ਤੁਹਾਡਾ ਸਹਿਮਤ ਹੋਣਾ ਲਾਜ਼ਮੀ ਨਹੀਂ ਹੈ। ਅੱਜ ਦੇ ਲਈ ਇੰਨਾ, ਫਿਰ ਮਿਲਦੇ ਹਾਂ। ਤਦ ਤੱਕ ਲਈ ਆਪਣੇ ਖਾਦਮ ਸੁਖਮੰਦਰ ਬਰਾੜ ਨੂੰ ਦਿਓ ਇਜਾਜ਼ਤ। ਰੱਬ ਰਾਖਾ।